ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਛੁੱਟੀਆਂ ਸ਼ੁਰੂ ਹੋਣ ਦੇ ਨਾਲ ਨਾਲ ਬੱਚਿਆਂ ਦੀਆਂ ਡਿਮਾਂਡਾਂ ਵੀ ਸ਼ੁਰੂ ਹੋ ਗਈਆਂ ਤੇ ਅੱਜ ਆਪਾਂ ਬਣਾਈਏ ਮਜ਼ੇਦਾਰ ਜਿਹੀ ਚੂਰੀ, ਜਿਹੜੀ ਕਿ ਸੁਖਮ ਨੂੰ ਬਹੁਤ ਜ਼ਿਆਦਾ ਪਸੰਦ ਹੈ। ਚੂਰੀ ਹਫਤੇ ਵਿੱਚ ਇੱਕ ਦਿਨ ਆਪਾਂ ਜ਼ਰੂਰ ਬਣਾਉਣੀ ਹੈ, ਪਰ ਅੱਜ ਉਹਦੀ ਡਿਮਾਂਡ ਸੀ ਕਿ ਸ਼ਾਮ ਦੇ ਟਾਈਮ ਰੋਟੀ ਨਹੀਂ ਖਾਣੀ, ਚੂਰੀ ਖਾਣੀ ਹੈਗੀ। ਤੇ ਆਪਾਂ ਲਿਆ ਜੀ ਆਟਾ, ਜਿੰਨੀ ਕਿ ਤੁਹਾਨੂੰ ਜ਼ਰੂਰਤ ਹੈ ਉਸ ਹਿਸਾਬ ਨਾਲ ਲੈ ਲਿਓ। ਤਿੰਨ ਚਾਰ ਪੇੜਿਆਂ ਦਾ ਆਪਾਂ ਆਟਾ ਲੈ ਲਿਆ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਇਲਾਇਚੀ ਪਾਊਡਰ। ਫਿਰ ਆਪਾਂ ਲਵਾਂਗੇ ਜੀ ਦੁੱਧ, ਜਿਹੜਾ ਕਿ ਆਪਣਾ ਛੋਟਾ ਅੱਧਾ ਗਲਾਸ ਦੁੱਧ ਦਾ, ਆਪਾਂ ਹੌਲੀ ਹੌਲੀ ਕਰਕੇ ਇਹਦੇ ਵਿੱਚ ਮਿਕਸ ਕਰ ਦਾਂਗੇ। ਇਸ ਤਰੀਕੇ ਨਾਲ ਆਟਾ ਗੁੰਨੋਗੇ ਤਾਂ ਚੂਰੀ ਹੈ ਜਿਹੜੀ ਦੋ ਦਿਨ ਤੱਕ ਵੀ ਖਰਾਬ ਨਹੀਂ ਹੋਣੀ, ਕਿਉਂਕਿ ਕਈ ਵਾਰੀ ਬਚ ਜਾਂਦੀ, ਆਪਾਂ ਰੱਖ ਦਿੰਦੇ ਹਾਂ, ਅਗਲੇ ਦਿਨ ਬੱਚੇ ਖਾ ਲੈਂਦੇ ਆ, ਪਰ ਅਗਲੇ ਦਿਨ ਵੀ ਖਾਧੀ ਨਹੀਂ ਜਾਂਦੀ, ਕਿਉਂਕਿ ਰੋਟੀ ਹੈ ਜਿਹੜੀ ਉਹ ਸੁੱਕ ਜੇ ਜਾਂਦੀ ਹੈ। ਤੇ ਇਹਦੇ ਨਾਲ ਜਿਹੜੀ ਚੂਰੀ ਹੈ ਬੜੀ ਸੌਫਟ ਰਹੂਗੀ, ਉਸੇ ਤਰ੍ਹਾਂ ਹੀ ਪਈ ਰਹੂਗੀ। ਫਿਰ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਗੁੰਨਣਾ ਸ਼ੁਰੂ ਕਰ ਦਾਂਗੇ। ਸਿੰਪਲ ਆਪਾਂ ਇਹਦੇ ਵਿੱਚ ਪਾਣੀ ਪਾਇਆ, ਦੁੱਧ ਆਪਣੇ ਕੋਲ ਠੰਡਾ ਸੀ ਕਿਉਂਕਿ ਗਰਮੀ ਦਾ ਮੌਸਮ ਹੈ, ਜੇ ਜ਼ਿਆਦਾ ਹੀ ਆਪਾਂ ਨੋਰਮਲ ਚੀਜ਼ਾਂ ਪਾਵਾਂਗੇ ਤਾਂ ਆਟਾ ਜਿਹੜਾ ਜ਼ਿਆਦਾ ਢਿੱਲਾ ਹੋ ਜਾਂਦਾ। ਸੌਫਟ ਜਿਹਾ ਆਪਾਂ ਇਹਦਾ ਡੋ ਤਿਆਰ ਕਰ ਲਿਆ, ਜਿਵੇਂ ਰੋਜ਼ਾਨਾ ਆਪਾਂ ਆਟਾ ਗੁੰਨਦੇ ਹਾਂ। ਤੁਸੀਂ ਜਦੋਂ ਰੂਟੀਨ ਵਿੱਚ ਵੀ ਰੋਟੀ ਬਣਾਉਣੀ ਹੋ ਤਾਂ ਆਟੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਲਿਆ ਕਰੋ, ਕਿਉਂਕਿ ਰੋਟੀ ਹੈ ਜਿਹੜੀ ਪੂਰਾ ਦਿਨ ਸੌਫਟ ਰਹਿੰਦੀ ਹੈ, ਸਖਤ ਜਿਹੀ ਬਿਲਕੁਲ ਨਹੀਂ ਹੁੰਦੀ। ਉਸ ਤੋਂ ਬਾਅਦ ਇਹਨੂੰ ਆਪਾਂ ਢੱਕ ਕੇ ਦਸ ਮਿੰਟਾਂ ਲਈ ਸਾਈਡ ਤੇ ਰੱਖਤਾ। ਫਿਰ ਆਪਾਂ ਲਿਆ ਜੀ ਗੁੜ, ਕਿਉਂਕਿ ਅੱਜ ਆਪਾਂ gud di choori ਤਿਆਰ ਕਰਾਂਗੇ। ਚਾਰ ਪਤਾਸੇ ਆਪਾਂ ਗੁੜ ਦੇ ਲਏ ਆ, ਛੋਟੇ ਜਿਹੇ ਸਾਈਜ਼ ਦੇ ਆ। ਬਾਕੀ ਚੂਰੀ ਵਿੱਚ ਮਿੱਠਾ ਜ਼ਿਆਦਾ ਹੀ ਹੁੰਦਾ ਤੇ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੱਧ ਘੱਟ ਕਰ ਸਕਦੇ ਹੋ। ਗੁੜ ਨੂੰ ਤੁਸੀਂ ਗ੍ਰੇਟ ਕਰ ਲਿਓ, ਕੁੱਟਿਓ ਨਾ, ਕਿਉਂਕਿ ਗ੍ਰੇਟ ਕਰਕੇ ਗੁੜ ਹੈ ਜਿਹੜਾ ਚੰਗੀ ਤਰ੍ਹਾਂ ਮਿਕਸ ਹੁੰਦਾ। ਫਿਰ ਆਪਾਂ ਜੀ ਥੋੜ੍ਹਾ ਜਿਹਾ ਲਿਆ ਘਿਓ ਤੇ ਆਟੇ ਨੂੰ ਚੰਗੀ ਤਰ੍ਹਾਂ ਮੁੱਕੀ ਦੇ ਲਾਂਗੇ ਤੇ ਸੌਫਟ ਜਿਹਾ ਇਹਦਾ ਡੋ ਹੈ ਜਿਹੜਾ ਤਿਆਰ ਹੋ ਜਾਊਗਾ। ਜਦੋਂ ਤੁਸੀਂ ਇਹ ਆਟਾ ਗੁੰਨ ਕੇ ਲਾਸਟ ਤੇ ਇਹਨੂੰ ਟੱਚ ਕਰਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਇਹਦਾ ਫਰਕ ਹੋਊਗਾ ਆਮ ਆਟੇ ਗੁੰਨਣ ਨਾਲੋਂ, ਕਿਉਂਕਿ ਦੁੱਧ ਨੇ ਆਪਣੀ ਸੌਫਟਨੈਸ ਇਹਦੇ ਵਿੱਚ ਦੇ ਦੇਣੀ ਹੈ। ਚੂਰੀ ਬਣਾਉਣ ਤੋਂ ਪਹਿਲਾਂ ਮੇਰੀ ਸਾਰੇ ਭੈਣ ਭਾਈਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, YouTube ਤੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਤੁਸੀਂ ਪਲੀਜ਼ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਕਮੈਂਟ ਤੁਹਾਡੇ ਬੜੇ ਹੀ ਵਧੀਆ ਆਉਂਦੇ ਆ, ਤੁਹਾਡੇ ਹੌਸਲੇ ਨਾਲ ਮੈਂ ਕੰਮ ਕਰਦੀ ਹਾਂ, ਪਰ ਤੁਸੀਂ ਵੀਡੀਓ ਨੂੰ ਸ਼ੇਅਰ ਬਹੁਤ ਘੱਟ ਕਰਦੇ ਹੋ। ਇਸ ਕਰਕੇ ਮੇਰੀ ਰਿਕੁਐਸਟ ਹੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ ਤੇ ਅੱਗੇ ਵੀ ਮੈਨੂੰ ਤੁਸੀਂ ਲੈ ਕੇ ਜਾਣਾ। ਇਸ ਕਰਕੇ ਮੇਰੀ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹਰ ਵੀਡੀਓ ਮੈਂ ਤੁਹਾਡੇ ਪਸੰਦ ਦੀ ਤਿਆਰ ਕਰਦੀ ਹਾਂ। ਉਸ ਤੋਂ ਬਾਅਦ ਆਪਾਂ ਵੱਡੇ ਸਾਈਜ਼ ਦਾ ਲਿਆ ਜੀ ਪੇੜਾ ਤੇ ਉਹਨੂੰ ਆਪਾਂ ਹੌਲੀ ਹੌਲੀ ਵੇਲ ਲਾਂਗੇ। ਨਾਰਮਲ ਰੋਟੀ ਵਾਂਗੂ ਤੁਸੀਂ ਇਹ ਪੇੜਾ ਛੋਟਾ ਜਿਹਾ ਨਹੀਂ ਲੈਣਾ, ਕਿਉਂਕਿ ਰੋਟੀ ਵਿੱਚ ਫਾਈਬਰ ਹੁੰਦੀ ਹੈ, ਜੇ ਮੋਟੀ ਹੋਊਗੀ ਤਾਂ ਹੋਊਗੀ, ਜਿੰਨੀ ਮੋਟੀ ਰੋਟੀ ਹੋਊਗੀ ਤਾਕਤ ਇਹਦੇ ਵਿੱਚ ਓਨੀ ਜ਼ਿਆਦਾ ਹੁੰਦੀ ਹੈ। ਤੇ ਇਹ ਚੀਜ਼ਾਂ ਜਦੋਂ ਵੀ ਆਪਾਂ ਬੱਚਿਆਂ ਨੂੰ ਦਿੰਨੇ ਆ ਤਾਂ ਇਸ ਲਈ ਦਿੰਨੇ ਆ ਤਾਂ ਕਿ ਘਿਓ ਵਗੈਰਾ ਉਹਨਾਂ ਦੇ ਅੰਦਰ ਚਲਾ ਜਾਵੇ, ਸਰੀਰ ਵਧੀਆ ਬਣੇ। ਤੇ ਜਦੋਂ ਆਪਾਂ ਇਹ ਫਾਰਮੈਲਟੀਆਂ ਕਰਨੀਆਂ ਹੁੰਦੀਆਂ ਛੋਟੀਆਂ ਛੋਟੀਆਂ ਜਿਹੀਆਂ ਰੋਟੀਆਂ ਨਾਲ ਤਾਂ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਚੂਰੀ ਇਹਦੇ ਨਾਲ ਹੀ ਜ਼ਿਆਦਾ tasty ਬਣੂਗੀ। ਰੋਟੀ ਦੀ ਉਲਟ ਪਲਟ ਕਰਕੇ ਹਲਕਾ ਹਲਕਾ ਜਿਹਾ ਦਬਾ ਲਿਓ।
ਕਿਉਂਕਿ ਜਦੋਂ ਹੀ ਰੋਟੀ ਜ਼ਿਆਦਾ ਵੱਡੀ ਹੁੰਦੀ ਹੈ ਤਾਂ ਤਵੇ ਦੇ ਵਿਚਾਲੇ ਸੇਕ ਜ਼ਿਆਦਾ ਹੁੰਦਾ। ਇਸ ਕਰਕੇ ਤੁਸੀਂ ਇੱਧਰ ਉੱਧਰ ਕਰਕੇ ਸਾਈਡਾਂ ਇਹਦੀਆਂ ਚੰਗੀ ਤਰ੍ਹਾਂ ਪਕਾ ਲਿਓ। ਉਸੇ ਤਰ੍ਹਾਂ ਹੀ ਆਪਾਂ ਦੂਸਰੀ ਰੋਟੀ ਪਾਤੀ ਤੇ ਚਾਰ ਰੋਟੀਆਂ ਪਕਾ ਕੇ ਆਪਾਂ ਇੱਕ ਸਾਈਡ ਤੇ ਰੱਖ ਲਈਆਂ। ਤੇ ਇਹ ਚਾਰ ਰੋਟੀਆਂ ਜਿਹੜੀਆਂ ਹੈਗੀਆਂ ਆਪਣਾ ਪੂਰਾ ਦੁਪਹਿਰ ਦਾ ਖਾਣਾ ਉਨੀਆਂ ਮੋਟੀਆਂ, ਜਾਣੀ ਕਿ ਇਹਦੀਆਂ ਦਸ ਬਾਰਾਂ ਰੋਟੀਆਂ ਨਾਰਮਲ ਬਣ ਜਾਣਗੀਆਂ। ਫਿਰ ਜਦੋਂ ਹੀ ਇਹ ਹਲਕੀ ਜਿਹੀ ਠੰਡੀ ਹੋ ਗਈ, ਕਿਉਂਕਿ ਮੋਟੀ ਰੋਟੀ ਥੋੜ੍ਹੀ ਜਿਹੀ ਲੇਟ ਹੀ ਠੰਡੀ ਹੁੰਦੀ ਹੈ, ਤਾਂ ਆਪਾਂ ਨਾਲ ਦੀ ਨਾਲ ਹੀ ਇਹਨੂੰ ਤੋੜਨਾ ਸ਼ੁਰੂ ਕਰ ਦਿੱਤਾ। ਪਰ ਇੱਥੇ ਜ਼ਿਆਦਾ ਠੰਡੀ ਨਹੀਂ ਹੈ, ਇਹਨੂੰ ਤੋੜਨਾ ਥੋੜ੍ਹਾ ਜਿਹਾ ਮੁਸ਼ਕਲ ਹੋ ਰਿਹਾ, ਕਿਉਂਕਿ ਜੇ ਜ਼ਿਆਦਾ ਠੰਡੀ ਹੋ ਗਈ ਤਾਂ ਚੂਰੀ ਵਧੀਆ ਨਹੀਂ ਕੁੱਟੀ ਜਾਣੀ। ਛੋਟੇ ਛੋਟੇ ਟੁਕੜਿਆਂ ਵਿੱਚ ਆਪਾਂ ਇਹਨੂੰ ਕਰਕੇ ਫਿਰ ਪਾਵਾਂਗੇ ਆਪਾਂ ਦੇਸੀ ਘਿਓ। ਤੇ ਜਿਨ੍ਹਾਂ ਨੂੰ ਘਿਓ ਤੋਂ ਕੋਈ ਪ੍ਰੋਬਲਮ ਹੈ ਬਈ, ਉਹ ਇਹ ਚੂਰੀ ਨਾ ਬਣਾਉਣ, ਜਾਂ ਫਿਰ ਤੁਸੀਂ ਆਪਣੇ ਹਿਸਾਬ ਨਾਲ ਥੋੜ੍ਹੀ ਮੋਟੀ ਪਾ ਲਿਓ, ਪਰ ਇਹਦੇ ਵਿੱਚ ਤਾਂ ਫੁੱਲ ਘਿਓ ਹੀ ਪੈਂਦਾ। ਤਿੰਨ ਸਪੂਨ ਆਪਾਂ ਪਹਿਲਾਂ ਹੀ ਵੱਡੇ ਭਰ ਕੇ ਇਹਦੇ ਵਿੱਚ ਘਿਓ ਪਾਵਾਂਗੇ, ਫਿਰ ਆਪਾਂ ਜ਼ਰੂਰਤ ਅਨੁਸਾਰ ਪਾਵਾਂਗੇ। ਹੌਲੀ ਹੌਲੀ ਆਪਾਂ ਇਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਇਹ ਹਜੇ ਕਾਫੀ ਗਰਮ ਹੈ, ਹੱਥ ਲੱਗ ਨਹੀਂ ਰਹੇ ਸੀ, ਪਰ ਆਪਾਂ ਇਹਨੂੰ ਹੌਲੀ ਹੌਲੀ ਇਸੇ ਤਰੀਕੇ ਨਾਲ ਹੀ ਕੁੱਟਾਂਗੇ, ਕਿਉਂਕਿ ਜੇ ਜ਼ਿਆਦਾ ਠੰਡੀ ਹੋ ਗਈ ਤਾਂ ਇਹਨੇ ਮਿਕਸ ਨਹੀਂ ਹੋਣਾ। ਇੱਥੇ ਤੁਹਾਨੂੰ ਹੱਥਾਂ ਨੂੰ ਥੋੜ੍ਹਾ ਜਿਹਾ ਕਰੜਾ ਕਰਨਾ ਪਊਗਾ, ਕਿਉਂਕਿ ਗਰਮੀ ਦਾ ਮੌਸਮ ਹੈ, ਥੋੜ੍ਹਾ ਜਿਹਾ ਗਰਮ ਲੱਗੂਗਾ। ਜਦੋਂ ਹੀ ਦੇਖੋ ਇਹਦੇ ਵਿੱਚ ਘਿਓ ਚੰਗੀ ਤਰ੍ਹਾਂ ਮਿਕਸ ਹੋ ਗਿਆ ਤੇ ਆਪਾਂ ਪੰਜਾਬੀ ਭਾਸ਼ਾ ਵਿੱਚ ਕਹਿੰਦੇ ਹੁੰਦੇ ਆ ਵੀ ਇਹ ਸੁੱਕ ਬਰੂਰੀ ਜੀ ਹੈ, ਹਜੇ ਇਹਦੇ ਨਾਲ ਕੋਈ ਸਵਾਦ ਨਹੀਂ ਆਉਂਦਾ। ਦੋ ਚਮਚ ਭਰ ਕੇ ਆਪਾਂ ਘਿਓ ਦੇ ਹੋਰ ਮਿਕਸ ਕਰ ਦਿੱਤੇ ਤੇ ਫਿਰ ਆਪਾਂ ਇਹਦੇ ਵਿੱਚ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਉਹ ਥੋੜ੍ਹੀ ਜਿਹੀ ਪਾਉਣੇ ਹੁੰਦੇ ਆ ਨਾਰੀਅਲ ਦਾ ਬੁਰਾਦਾ। ਤੁਹਾਨੂੰ ਵਧੀਆ ਲੱਗਿਆ ਜ਼ਰੂਰ ਪਾਇਓ, ਪਰ ਤੁਸੀਂ ਕਦੇ ਪਾਇਆ ਨਹੀਂ ਹੋਣਾ, ਇਹ ਮੈਂ ਪੱਕਾ ਕਹਿਣੀ ਹੈ। ਤੇ ਇੱਕ ਵਾਰੀ ਮੇਰੇ ਕਹੇ ਤੇ ਇੱਕ ਵੱਡਾ ਸਪੂਨ ਭਰ ਕੇ ਨਾਰੀਅਲ ਦਾ ਬੁਰਾਦਾ ਜ਼ਰੂਰ ਵਿੱਚ ਮਿਕਸ ਕਰਕੇ ਦੇਖਿਓ, ਇਹਦਾ ਟੇਸਟ ਹੈ ਜਿਹੜਾ ਲਾਜਵਾਬ ਆਉਂਦਾ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਗੁੜ, ਜਿਹਨੂੰ ਆਪਾਂ ਗ੍ਰੇਟ ਕਰ ਲਿਆ ਸੀ। ਸਾਰਾ ਗੁੜ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ। ਗੁੜ ਤੇ ਨਾਰੀਅਲ ਦਾ ਬੁਰਾਦਾ ਤੁਸੀਂ ਉਦੋਂ ਮਿਕਸ ਕਰਨਾ ਜਦੋਂ ਚੰਗੀ ਤਰ੍ਹਾਂ ਇਹਨੂੰ ਤੁਸੀਂ ਕੁੱਟ ਲਓ, ਮਤਲਬ ਇਹਦੇ ਵਿੱਚ ਵੱਡੇ ਟੁਕੜੇ ਨਹੀਂ ਹੋਣੇ ਚਾਹੀਦੇ, ਕਿਉਂਕਿ ਜਦੋਂ ਹੀ ਗੁੜ ਮਿਕਸ ਹੋ ਗਿਆ ਤਾਂ ਇਹਨੇ ਚਿਪ ਜਾਣਾ ਤੇ ਆਪਸ ਵਿੱਚ ਜ਼ਿਆਦਾ ਇਹ ਸੌਫਟ ਨਹੀਂ ਹੋਊਗੀ। ਪਹਿਲਾਂ ਹੀ ਤੁਸੀਂ ਇਹਨੂੰ ਤਿਆਰ ਕਰ ਲਿਓ। ਉਸ ਤੋਂ ਬਾਅਦ ਤਾਂ ਇੱਕ ਮਿੰਟ ਹੀ ਲੱਗਣਾ। ਇੱਕ ਸਪੂਨ ਭਰ ਕੇ ਆਪਾਂ ਜ਼ਰੂਰਤ ਦੇ ਅਨੁਸਾਰ ਘਿਓ ਦਾ ਹੋਰ ਪਾ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਕਰ ਲਿਆ ਜੀ ਮਿਕਸ। ਹੁਣ ਆਪਾਂ ਇਹਦੇ ਵੱਡੇ ਵੱਡੇ ਬਣਾਵਾਂਗੇ ਪੇੜੇ। ਲਾਸਟ ਤੇ ਇਹਦੇ ਵਿੱਚ ਤੁਸੀਂ ਫੁੱਲ ਮਖਾਣੇ ਪੀਸ ਕੇ ਜਾਂ ਡਰਾਈ ਫਰੂਟ ਪੀਸ ਕੇ ਮਿਕਸ ਕਰ ਸਕਦੇ ਹੋ, ਉਹਦੇ ਨਾਲ ਹੋਰ ਜ਼ਿਆਦਾ tasty ਬਣਦੀ ਹੈ। ਬਾਕੀ ਆਪੋ ਆਪਣੀ ਪਸੰਦ ਹੈ। ਤੇ ਮੇਰਾ ਬੱਚਾ ਤਾਂ ਸਿੰਪਲ ਤਰੀਕੇ ਨਾਲ ਹੀ ਚੂਰੀ ਖਾਂਦਾ, ਇਸ ਲਈ ਮੈਂ ਕੁਛ ਨਹੀਂ ਪਾਇਆ, ਕਿਉਂਕਿ ਮੈਨੂੰ ਪਤਾ ਜੇ ਥੋੜ੍ਹਾ ਜਿਹਾ ਵੀ ਕੁਛ ਐਡ ਕਰਤਾ ਉਹਨੇ ਖਾਣੀ ਨਹੀਂ ਗੀ। ਤੇ ਆਪਾਂ ਇਹਦੇ ਵਿੱਚ ਘਿਓ ਜ਼ਿਆਦਾ ਨਹੀਂ ਪਾਇਆ। ਮੇਰੇ ਹੱਥਾਂ ਨੂੰ ਦੇਖ ਕੇ ਤੁਹਾਨੂੰ ਲੱਗੂਗਾ ਕਿ ਬੜਾ ਘਿਓ ਪਾਇਆ ਹੋਇਆ, ਤੇ ਦੇਖੋ ਭਾਂਡੇ ਦੇ ਨਾਲ ਵੀ ਬਿਲਕੁਲ ਘਿਓ ਨਹੀਂ, ਜਿਹੜਾ ਆਪਣੇ ਹੱਥਾਂ ਨਾਲ ਥੋੜ੍ਹਾ ਜਿਹਾ ਘਿਓ ਲੱਗਿਆ ਹੋਇਆ ਸੀ ਤਾਂ ਬਚੇ ਹੋਏ ਆਟੇ ਨਾਲ ਆਪਾਂ ਲਗਾ ਕੇ ਉਹਨੂੰ ਰੱਖਤਾ। ਆਟਾ ਵੀ ਸੌਫਟ ਰਹੂਗਾ ਤੇ ਆਪਣੇ ਹੱਥਾਂ ਤੋਂ ਘਿਓ ਵੀ ਉਤਰ ਜੂਗਾ। ਮਜ਼ੇਦਾਰ ਜੀ ਚੂਰੀ ਦੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਹੁਣ ਆਪਾਂ ਆਪਣੇ ਬੱਚਿਆਂ ਨੂੰ ਖਵਾਤਾ, ਉਹ ਤਾਂ ਪੂਰੇ ਖੁਸ਼ ਸੀ। ਹੁਣ ਤੁਸੀਂ ਵੀ ਬਣਾਓ, ਖਾਓ। ਵੀਡੀਓ ਦੇਖਣ ਲਈ ਧੰਨਵਾਦ ਜੀ।